ਨਗਰ ਨਿਗਮ ਚੋਣਾਂ ਵਿੱਚ ਮਨਪ੍ਰੀਤ ਕੌਰ ਨੂੰ ਵਾਰਡ ਨੰਬਰ 71 ਤੋਂ ਆਜ਼ਾਦ ਉਮੀਦਵਾਰ। ਇਲਾਕਾ ਵਾਸੀਆਂ ਨੂੰ ਅਪੀਲ ਹੈ ਕਿ ਮਨਪ੍ਰੀਤ ਕੌਰ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਮਨਪ੍ਰੀਤ ਕੌਰ, ਵਾਈਫ ਆਫ ਗੁਰਮੀਤ।
ਵਾਰਡ ਨੰਬਰ ਦੀ ਚੋਣ ਲੜ ਰਹੇ ਜੀ?
ਵਾਰਡ ਨੰਬਰ 71, ਇੰਡੀਪੈਂਡੈਂਟ।
ਅੱਛਾ ਜੀ, ਪਹਿਲੇ ਕੋਈ ਟਿਕਟ?
ਪਹਿਲਾਂ ਕਿਹੜੇ ਪਾਰਟੀ ਨਾਲ ਸੰਬੰਧ ਰੱਖਦੇ ਸੀ?
ਪਹਿਲਾਂ ਅਸੀਂ 10-15 ਸਾਲ ਹੋ ਗਏ ਸੀ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ। ਮੇਰੇ ਹਸਬੈਂਡ ਗੁਰਮੀਤ ਭੋਲਾ ਨਿਸਵਾਰਥ ਹੋ ਕੇ ਉਹਨਾਂ ਨਾਲ ਕੰਮ ਕਰਦੇ ਰਹੇ ਨੇ। ਮਤਲਬ ਜਦੋਂ ਵੀ ਉਹਨਾਂ ਨੂੰ ਲੋੜ ਪਈ ਹੈ, ਨਾਲ ਖੜੇ ਹੋਏ ਨੇ। ਕਦੀ ਉਹਨਾਂ ਨੂੰ ਜਿਤਾਉਣਾ ਹੋਵੇ, ਕੁਝ ਵੀ, ਮਤਲਬ ਕਿ ਪੂਰਾ ਉਹਨਾਂ ਦਾ ਸਾਥ ਦਿੱਤਾ ਹੈ।
ਆਜ਼ਾਦ ਕਿਸ ਤਰ੍ਹਾਂ ਤੁਹਾਡੇ ਮਨ ਚ ਆਇਆ ਵੀ ਆਜ਼ਾਦ ਲੜੀ ਜਾਵੇ?
ਕਿਉਂਕਿ ਸਰ, ਸਾਨੂੰ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੇ ਹੱਥ ਹੀ ਨਹੀਂ, ਬਾਂਹ ਹੀ ਨਹੀਂ ਫੜਾਈ ਹੈ ਸਾਨੂੰ। ਜਿਹੜੇ ਲੋਕੀ ਸਗੋਂ ਪਾਰਟੀ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਉਹਨਾਂ ਨੇ ਟਿਕਟ ਦੇ ਦਿੱਤੀ ਹੈ ਤੇ ਜਿਹੜੇ ਅਸੀਂ ਇੰਨੇ ਚਿਰ ਤੋਂ ਉਹਨਾਂ ਦੇ ਨਾਲ ਲੱਗੇ ਰਹੇ ਨੇ, ਸੇਵਾ ਕਰਦੇ ਰਹੇ ਨੇ ਨਿਸਵਾਰਥ ਹੋ ਕੇ, ਤੇ ਸਾਨੂੰ ਉਹਨਾਂ ਨੇ ਟਿਕਟ ਨਹੀਂ ਫੜਾਈ ਹੈ ਤੇ ਅਸੀਂ ਫਿਰ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਮੈਂ ਇੰਡੀਪੈਂਡੈਂਟ ਖੜੀ ਹਾਂ।
ਲੱਗਦਾ ਆਜ਼ਾਦ ਤੁਸੀਂ ਲੜ ਕੇ ਸੇਵਾ ਕੀਤੀ ਹੈ ਉਹ ਇਲਾਕੇ ਦੀ?
ਹਾਂਜੀ, ਅਸੀਂ ਮਤਲਬ ਕਿ ਪਹਿਲਾਂ ਸ਼ੁਰੂ ਤੋਂ ਸੇਵਾ ਕਰਦੇ ਰਹੇ ਨੇ। ਚਲੋ ਮੈਂ ਕਹਿਣਾ ਨਹੀਂ ਚਾਹੁੰਦੀ, ਲੋਕਡਾਊਨ ਜਦੋਂ ਲੱਗਾ ਸੀ, 2 ਮਹੀਨੇ ਲੰਗਰ ਲਾਏ ਨੇ, ਲੋਕਾਂ ਨੂੰ ਵੀ ਸਭ ਪਤਾ ਹੈ ਕਿ ਕਰਦੇ ਰਹੇ। ਚਲੋ ਮੰਦਿਰ ਵੀ ਬਣਵਾਇਆ। ਇਹ ਮੇਰਾ ਘਰ ਵਾਲਾ ਤਾਂ ਇਹੋ ਹੀ ਕਹਿੰਦਾ ਕਿ ਮੈਂ ਤਾਂ ਸਿਰਫ ਇੱਕ ਜਰੀਆ, ਕਰਵਾਉਣ ਵਾਲੀ ਮਾਤਾ ਰਾਣੀ ਹੈ, ਕਰਵਾਉਂਦੀ ਤਾਂ ਉਹੀ ਹੈ। ਚਲੋ ਬੱਸਾਂ ਵੀ ਲੈ ਕੇ ਜਾਈਦੀਆਂ ਚਿੰਤਪੁਰਨੀ, ਉਹ ਤਾਂ ਚਲੋ ਮਾਤਾ ਦੇ ਹੁਕਮ ਨਾਲ ਚੱਲਿਆ ਰਹਿੰਦਾ। ਇਹ ਕੁਝ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਜਿਹੜੇ ਸੜਦੇ ਨੇ, ਤੁਸੀਂ ਵੀ ਕਰੋ, ਤੁਹਾਡੇ ਕੋਲ ਕਿਹੜੀ ਚੀਜ਼ ਦੀ ਕਮੀ? ਅਸੀਂ ਪੁੱਠੇ ਮੱਸੇ ਕੰਮ ਲਾਣ ਪੈਸੇ ਲਾਉਂਦੇ ਆ।
ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀ?
ਇਲਾਕਾ ਵਾਸੀਆਂ ਦੇ ਮੈਂ ਹੀ ਉਹੀ ਚਾਹੁੰਦੀ ਹਾਂ ਕਿ ਹੁਣ ਉਹ ਮੇਰੇ ਨਾਲ ਮੇਰਾ ਸਾਥ ਦੇਣ ਤੇ ਮੈਨੂੰ ਨਿਆਂ ਵੀ ਦਿਵਾਉਣ, ਤੇ ਮੇਰੀ ਜਿੱਤ ਵਿੱਚ ਉਹਨਾਂ ਦੀ ਜਿੱਤ ਹੈ ਤੇ ਮੇਰੇ ਘਰ ਵਾਲੇ ਦੀ ਜਿੱਤ।